ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਬੀਤੇ ਕੱਲ ਯਾਨੀ ਕਿ ਅ, ਲੰਘੀ ਰਾਤ ਨੂੰ ਅੱਗ ਲੱਗਦੀ ਹੈ ਤਿਲਕ ਨਗਰ 'ਚ, ਜਿੱਥੇ ਅਸੀਂ ਮੌਜੂਦ ਹੈਗਾ। ਬਿਲਕੁਲ ਆ ਬੈਕ ਸਾਈਡ ਕੰਧ ਦੇ ਗੋਦਾਮ, ਸਕ੍ਰੈਪ ਦਾ ਗੋਦਾਮ ਸੀਗਾ, ਜਿੱਥੇ ਅੱਗ ਲੱਗ ਜਾਂਦੀ ਹੈ। ਔਰ ਅ, ਜੋ ਹਜੇ ਤੱਕ ਜਾਣਕਾਰੀ ਹੈ, ਸੱਠ ਤੋਂ ਪੈਂਹਠ ਜਿਹੜੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗੀਆਂ ਅੱਗ ਨੂੰ ਕਾਬੂ ਪਾਉਣ ਦੇ, ਕਾਫੀ ਮੁਸ਼ੱਕਤ ਕੀਤੀ ਹੈ। ਪਰ ਇੱਥੇ ਇੱਕ ਦੂਜੀ ਖਬਰ ਵੀ ਸਾਹਮਣੇ ਨਿਕਲ ਕੇ ਆ ਰਹੀ ਹੈ, ਕਿਉਂਕਿ ਅੱਗ ਇਸ ਕੰਧ ਦੇ ਪਾਰ ਲੱਗੀ ਸੀਗੀ ਔਰ ਇਸ ਕੰਧ ਦੇ ਇੱਧਰਲੇ ਪਾਸੇ ਰਿਹਾਇਸ਼ੀ ਮਕਾਨ ਹੈ। ਮੈਂ ਇੱਕ ਵਾਰੀ ਤਸਵੀਰਾਂ ਦਿਖਾ ਦਿੰਦਾ ਆਸ-ਪਾਸ ਦੀਆਂ ਵੀ। ਇਹ ਸਾਰਾ ਇਲਾਕਾ ਰਿਹਾਇਸ਼ੀ ਹੈਗਾ ਔਰ ਤਮਾਮ ਇੱਥੇ ਲੋਕਾਂ ਲੋਕ ਜਿਹੜੇ ਹੈਗੇ ਇੱਥੇ ਵਸਦੇ ਨੇ, ਇੱਥੇ ਕਲੋਨੀ ਹੈ, ਇੱਥੇ ਪੂਰਾ ਮੁਹੱਲਾ ਵਸਿਆ ਹੋਇਆ ਹੈ। ਔਰ ਆਲਮ ਜਿਹੜਾ ਹੈਗਾ ਉਹ ਇਸ ਵੇਲੇ ਇਹ ਹੈ ਕਿ ਕੰਧਾਂ ਤੁਸੀਂ ਇੱਕ ਵਾਰੀ ਇਹ ਆਪਣੇ ਮੈਂ ਕੈਮਰਾਮੈਨ ਨੂੰ ਕਹੂੰਗਾ ਕੰਧਾਂ ਜ਼ਰੂਰ ਦਿਖਾ ਦੇਣ। ਇਹ ਕੰਧਾਂ ਨੂੰ ਇਸ ਕਦਰ ਤਰੇੜਾਂ ਆ ਚੁੱਕੀਆਂ ਕਿ ਇਹ ਘਰ ਕਿਸ ਵੇਲੇ ਵੀ ਢਹਿ ਢੇਰੀ ਹੋ ਸਕਦਾ, ਕਿਉਂਕਿ ਅੱਗ ਇੰਨੀ ਜ਼ਬਰਦਸਤ ਸੀ, ਤੇਰਾਂ ਤੋਂ ਚੌਦਾਂ ਘੰਟੇ ਅੱਗ ਲੱਗੀ ਰਹੀ ਔਰ ਸੱਠ ਸੱਤਰ ਗੱਡੀਆਂ ਜਿਹੜੀਆਂ ਹੈਗੀਆਂ ਪਾਣੀ ਦੀਆਂ ਲੱਗੀਆਂ। ਔਰ ਇਸ ਵੇਲੇ ਜਿਹੜੇ ਲੋਕ ਹੈਗੇ ਨੇ ਇਹਨਾਂ ਘਰਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਇਸ ਵੇਲੇ ਡਰ ਦਾ ਮਾਹੌਲ ਹੈ ਕਿ ਉਹਨਾਂ ਦੇ ਘਰ ਦਾ ਨੁਕਸਾਨ ਹੋਇਆ, ਉਹ ਇਸ ਘਰ ਦੇ ਵਿੱਚ ਰਹਿਣ ਜਾਂ ਨਾ ਰਹਿਣ, ਇਹ ਦੁਚਿੱਤੀ ਉਹਨਾਂ ਦੇ ਦਿਲਾਂ ਦੇ ਵਿੱਚ ਬਣੀ ਹੋਈ ਹੈ। ਕਾਰਨ ਇਹ ਹੈ ਕਿ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਇਹ ਬਿਲਕੁਲ ਤਰੇੜਾਂ ਪੈ ਚੁੱਕੀਆਂ ਲੈਂਟਰ ਨੂੰ ਪੂਰੀ ਤਰ੍ਹਾਂ ਬੁਰੀ ਤਰ੍ਹਾਂ ਨਾਲ, ਜਿਹੜੀਆਂ ਮਕਾਨ ਨੂੰ ਤਰੇੜਾਂ ਜਿਹੜੀਆਂ ਹੈਗੀਆਂ ਇਸ ਵੇਲੇ ਪੈ ਚੁੱਕੀਆਂ। ਇਹ ਇਕੱਲਾ ਇਹ ਮਕਾਨ ਨਹੀਂ ਹੈਗਾ, ਇਦਾਂ ਦੇ ਆਸ-ਪਾਸ ਘੱਟੋ ਘੱਟ ਪੰਜ ਤੋਂ ਸੱਤ ਘਰ ਹੈਗੇ ਨੇ ਜਿਹੜੇ ਇਸ ਗੋਦਾਮ ਦੇ ਬਿਲਕੁਲ ਨਾਲ, ਜਿਹੜੇ ਬਿਲਕੁਲ ਨਾਲ ਨਾਲ ਲੱਗਦੇ ਸੀਗੇ, ਉਹਨਾਂ ਮਕਾਨਾਂ ਦਾ ਵੀ ਇਹੀ ਹਾਲ ਹੈਗਾ। ਜਿਹੜੀਆਂ ਕੋਠਿਆਂ ਤੇ ਪਈਆਂ ਉਹਨਾਂ ਦੀਆਂ ਪਾਣੀ ਦੀਆਂ ਟੈਂਕੀਆਂ ਸਨ ਉਹ ਪਿਘਲ ਗਈਆਂ, ਕੋਠਿਆਂ ਤੇ ਚੁਬਾਰਿਆਂ ਤੇ ਜਿਹੜੀਆਂ ਵਾਸ਼ਿੰਗ ਮਸ਼ੀਨਾਂ ਪਈਆਂ ਸਨ ਉਹ ਪਿਘਲ ਗਈਆਂ, ਹੋਰ ਵੀ ਕਾਫੀ ਜਿਹੜਾ ਨੁਕਸਾਨ ਹੈਗਾ ਉਹ ਹੋਇਆ। ਬਾਕੀ ਮੇਰੇ ਨਾਲ ਇਸ ਘਰ ਦੇ ਜਿਹੜੇ ਰਹਿਣ ਦੇ ਵਾਲੇ ਲੋਕ ਹੈਗੇ ਨੇ, ਇਸ ਦੇ ਘਰ ਦੇ ਵਸਨੀਕ ਹੈਗੇ ਨੇ, ਉਹ ਇਸ ਵੇਲੇ ਦੁਚਿੱਤੀ 'ਚ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਬੀਤੀ ਰਾਤ ਅੱਗ ਲੱਗਦੀ ਹੈ ਡੇਢ ਵਜੇ, ਕਿਉਂਕਿ ਅੱਗ ਲੱਗਣ ਤੋਂ ਬਾਅਦ ਜਦੋਂ ਬੁਝਾਈ ਜਾਂਦੀ ਆ, ਬੁਝਾਉਣ ਤੋਂ ਬਾਅਦ ਹੁਣ ਤਸਵੀਰਾਂ ਕੁਝ ਬਦਲਦੀਆਂ ਹੋਈਆਂ ਨਜ਼ਰ ਆ ਰਹੀਆਂ, ਕਿਉਂਕਿ ਇੱਕ ਪਾਸੇ ਤਾਂ ਨੁਕਸਾਨ ਜਿਹੜਾ ਗੋਦਾਮ ਦਾ ਹੋਣਾ ਸੀ ਹੋ ਗਿਆ, ਹੁਣ ਤੁਹਾਡਾ ਜਿਹੜਾ ਨੁਕਸਾਨ ਹੈ ਉਹ ਬਹੁਤ ਜ਼ਿਆਦਾ। ਔਰ ਦੁਚਿੱਤੀ ਇਹ ਹੈ ਕਿ ਇਹਨਾਂ ਘਰਾਂ ਦੇ ਵਿੱਚ ਤੁਸੀਂ ਰਹੋ ਕਿ ਨਾ ਰਹੋ, ਇੱਕ ਡਰ ਦਾ ਮਾਹੌਲ ਹੈ ਕਿ ਸਾਡਾ ਨੁਕਸਾਨ ਨਾ ਹੋਵੇ। ਹੁਣ
ਬਿਲਕੁਲ, ਰਾਤ ਕੋਈ ਇੱਕ ਕੁ ਵਜੇ ਦੇ ਲਗ- ਕਰੀਬ ਅੱਗ ਲੱਗੀ ਸੀ। ਸਾਰਿਆਂ ਨੇ ਅੱਗ ਬੁਝਾਉਣ ਦੀ ਬਹੁਤ ਕੋਸ਼ਿਸ਼ ਕੀਤੀ।
ਹੂੰ।
ਅੱਗ ਬੁਝਾਉਂਦੇ ਬੁਝਾਉਂਦੇ ਸਾਡੇ ਘਰਾਂ ਨੂੰ ਅੱਗ ਨੇ ਬਹੁਤ ਭਾਰੀ ਨੁਕਸਾਨ ਕੀਤਾ, ਤੁਸੀਂ ਦੇਖ ਸਕਦੇ ਆ।
ਹੂੰ।
ਤੇ ਹੁਣ ਸਾਨੂੰ ਇਹੀ ਆ ਕਿ ਇਹ ਕਿਸੇ ਵੀ ਟਾਈਮ ਇਹ ਕੰਧਾਂ ਡਿੱਗ ਸਕਦੀਆਂ, ਇਹ ਪਿੱਛੇ ਨੂੰ, ਇੱਧਰ ਨੂੰ। ਇਹ ਵਾਲੀ ਤਾਂ ਬਿਲਕੁਲ ਹੀ ਖਤਮ ਹੈ ਕੰਧ।
ਹੂੰ ਹੂੰ
ਸਾਡੇ ਥੱਲੇ ਮਕਾਨ ਬੈੱਡਰੂਮ 'ਚ ਵੀ ਤਰੇੜ ਆ ਗਈ ਹੈ।
ਹੂੰ।
ਤੇ ਅਸੀਂ ਤਾਂ ਰਾਤ ਸਾਰੀ ਜਾਗ ਕੇ ਕੱਟੀ ਆ ਪੜੋਸੀਆਂ ਦੇ ਘਰ।
ਹੂੰ।
ਤੇ ਸਾਡੀ ਤਾਂ ਪ੍ਰਸ਼ਾਸਨ ਦੇ ਮੂਹਰੇ ਇਹੀ ਮੰਗ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਸਾਗਰ ਐਂਟਰਪ੍ਰਾਈਜ਼ਸ ਤੋਂ ਬਣਦਾ ਮੁਆਵਜ਼ਾ ਦਿਵਾਇਆ ਜਾਵੇ।
ਤਾਂ ਬਿਲਕੁਲ ਇਸ ਵੇਲੇ ਮੁਆਵਜ਼ੇ ਦੀ ਮੰਗ ਅ, ਕਰਦੇ ਹੋਏ ਨਜ਼ਰ ਆ ਰਹੇ ਨੇ। ਲਾਜ਼ਮੀ ਵੀ ਹੈਗਾ, ਕਿਉਂਕਿ ਇੱਕ ਸਿਰ ਕੱਜਣ ਵਾਸਤੇ ਅ, ਇੱਕ ਇਨਸਾਨ ਜਦੋਂ ਘਰ ਬਣਾਉਂਦਾ ਹੈ, ਉਹਦੇ ਕਈ ਸੁਪਨੇ ਹੁੰਦੇ ਨੇ। ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਅ, ਸਾਜੋ ਸਮਾਨ ਜਿਹੜਾ ਹੈਗਾ ਉਹਦੇ ਵੱਲੋਂ ਰੱਖਿਆ ਜਾਂਦਾ। ਆਪਣੇ ਬੱਚਿਆਂ ਦਾ, ਬੱਚਿਆਂ ਦੇ ਸਿਰ ਕੱਜਣ ਲਈ ਕਈ ਤਰ੍ਹਾਂ ਦੇ ਉਹ ਸੁਪਨੇ ਸਹੇੜਦਾ, ਪਰ ਇਸ ਵੇਲੇ ਦੁਚਿੱਤੀ ਵਿੱਚ ਹੈਗੇ ਨੇ ਕਿ ਇਹਨਾਂ ਮਕਾਨਾਂ ਦੇ ਵਿੱਚ ਰਹੀਏ ਜਾਂ ਨਾ ਰਹੀਏ। ਮੈਂ ਥੋੜੀਆਂ ਜਿਹੀਆਂ ਤਸਵੀਰਾਂ ਅ, ਨੀਚੋਂ ਜਿਹੜੀਆਂ ਘਰ ਬੈੱਡਰੂਮ ਦੀਆਂ ਜਿੱਦਾਂ ਗੱਲ ਕਰ ਰਹੇ ਨੇ, ਮੈਂ ਉਹ ਵੀ ਦਿਖਾਉਣ ਦੀਆਂ ਕੋਸ਼ਿਸ਼ ਕਰਾਂਗਾ। ਪਰ ਫਿਲਹਾਲ ਇਸ ਵੇਲੇ ਜਿਹੜੀਆਂ ਤਸਵੀਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਉਹ ਅ, ਆਹ ਦੇਖ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੂਰੀ ਦੀ ਪੂਰੀ ਕੰਧ ਨੂੰ ਤਰੇੜ ਪੈ ਚੁੱਕੀ ਹੈ ਔਰ ਹਜੇ ਤਿੱਕਰ ਵੀ ਅੱਗ ਸੁਲਗਦੀ ਹੋਈ ਅ, ਨਜ਼ਰ ਆ ਰਹੀ ਹੈ ਔਰ ਫਾਇਰ ਬ੍ਰਿਗੇਡ ਦੇ ਅਧਿਕਾਰੀ ਵੀ ਜਿਹੜੇ ਹੈਗੇ ਉਹ ਇੱਥੇ ਮੌਜੂਦ ਹੈਗੇ ਨੇ। ਅ, ਔਰ ਜੋ ਅ, ਇਹਨਾਂ ਘਰਾਂ ਦੇ ਵਿੱਚ ਰਹਿਣ ਵਾਲੇ ਲੋਕ ਹੈਗੇ ਨੇ, ਉਹਨਾਂ ਦਾ ਸਾਫ਼ ਕਹਿਣਾ ਕਿ ਡਰ ਦਾ ਮਾਹੌਲ, ਇੱਕ ਆਪਣੇ ਬੱਚਿਆਂ ਨੂੰ ਲੈ ਕੇ ਡਰ ਦਾ ਮਾਹੌਲ ਉਹਨਾਂ ਦੇ ਦਿਲਾਂ ਦੇ ਵਿੱਚ ਬਣਿਆ ਹੋਇਆ ਕਿ ਬਿਲਕੁਲ ਜਿੱਥੇ ਸੌਣ, ਜਿੱਥੇ ਉਹ ਰਾਤ ਨੂੰ ਅ, ਥੱਕ ਹਾਰ ਕੇ ਅ, ਸੌਣ ਵਾਸਤੇ ਆਉਂਦੇ ਨੇ, ਉਹਨਾਂ ਬੈੱਡਰੂਮਾਂ ਦੇ ਹਾਲਾਤ ਜਿਹੜੇ ਹੈਗੇ ਨੇ ਉਹ ਇਸ ਕਦਰ ਹੋ ਚੁੱਕੇ ਨੇ ਕਿ ਉੱਥੇ ਵੀ ਤਰੇੜਾਂ ਜਿਹੜੀਆਂ ਹੈਗੀਆਂ ਉਹ ਪੈ ਚੁੱਕੀਆਂ ਨੇ।
ਇਹ ਰੀਸੈਂਟਲੀ ਆਈਆਂ ਹੁਣ।
ਬਿਲਕੁਲ ਬਰੀਕ ਬਰੀਕ ਦਰਾਰਾਂ ਜਿਹੜੀਆਂ ਹੈਗੀਆਂ ਇਹਨਾਂ ਦੀਆਂ ਕੰਧਾਂ ਦੇ ਵਿੱਚ, ਜਿਹੜੀਆਂ ਬੈੱਡਰੂਮ ਹੈਗੇ ਉਹਨਾਂ ਕੰਧਾਂ ਦੇ ਵਿੱਚ ਬਰੀਕ ਬਰੀਕ ਦਦਾ- ਦਰਾਰਾਂ ਜਿਹੜੀਆਂ ਹੈਗੀਆਂ ਨੇ ਉਹ ਪੈ ਚੁੱਕੀਆਂ ਨੇ। ਔਰ ਹਜੇ ਤੱਕ ਵੀ ਜੇ ਗੱਲ ਕਰਾਂ ਮੈਂ, ਇਹ ਬਿਲਕੁਲ ਇਸ ਕੰਧ ਦੇ ਬਿਲਕੁਲ ਇਸ ਕੰਧ ਦੇ ਦੂਸਰੀ ਸਾਈਡ ਤੇ ਅੱਗ ਲੱਗੀ ਹੋਈ ਸੀਗੀ। ਜੇ ਮੈਂ ਹਲੇ ਵੀ ਗੱਲ ਕਰਾਂ ਤੇ ਕੰਧਾਂ ਹਜੇ ਵੀ ਗਰਮ ਹੈਗੀਆਂ ਨੇ, ਹੱਲੇ ਵੀ ਗਰਮ ਹੈਗੀਆਂ ਨੇ, ਕਿਉਂਕਿ ਬਾਰਾਂ ਤੋਂ ਤੇਰਾਂ ਘੰਟੇ ਹੋ ਚੁੱਕੇ ਨੇ ਅੱਗ ਲੱਗੀ ਨੂੰ ਔਰ ਅ, ਇਸ ਵੇਲੇ ਵੀ ਅ, ਤਪਸ਼ ਜਿਹੜੀ ਹੈਗੀ ਆ ਇਹਨਾਂ ਕੰਧਾਂ ਦੇ ਵਿੱਚ ਅ, ਮਹਿਸੂਸ ਕੀਤੀ ਜਾ ਸਕਦੀ। ਹਜੇ ਵੀ ਤਪ- ਤਪਸ਼ ਜਿਹੜੀ ਹੈਗੀ ਆ, ਗਰਮੈਸ਼ ਜਿਹੜੀ ਇਹਨਾਂ ਕੰਧਾਂ ਦੇ ਵਿੱਚ ਮਹਿਸੂਸ ਕੀਤੀ ਜਾ ਸਕਦੀ ਆ। ਪਰ ਹੁਣ ਇਹ ਲੋਕ ਜਿਹੜੇ ਹੈਗੇ, ਇਹ ਲੋਕ ਜਿਹੜੀ ਸਕ੍ਰੈਪ ਦਾ ਗੋਦਾਮ, ਜਿਹੜੇ ਮਾਲਕ ਹੈਗੇ ਨੇ ਸਕ੍ਰੈਪ ਦੇ ਗੋਦਾਮ ਦੇ, ਸਾਗਰ ਇੰਟਰਪ੍ਰਾਈਜ਼ਸ ਵਾਲੇ, ਅ, ਉਹਨਾਂ ਕੋਲੋਂ ਮੁਆਵਜ਼ੇ ਦੀ ਮੰਗ ਕਰਦੇ ਨੇ, ਪ੍ਰਸ਼ਾਸਨ ਕੋਲੋਂ ਅ, ਗੁਹਾਰ ਲਗਾ ਰਹੇ ਨੇ ਕਿ ਉਹਨਾਂ ਨੂੰ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਕੋਸ਼ਿਸ਼ ਕਰਦੇ ਆ ਮਹਿਲਾਵਾਂ ਇਹਨਾਂ ਅ, ਘਰਾਂ ਦੀਆਂ ਜਿਹੜੀਆਂ ਗ੍ਰਹਿਣੀਆਂ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ। ਮਾਤਾ ਜੀ, ਕੀ ਹਾਦਸਾ ਜਦੋਂ ਵਾਪਰਦਾ ਹੈ ਰਾਤੀ, ਕੀ ਵੇਖਦੇ ਹੋ, ਕਿਵੇਂ ਹੁੰਦਾ ਸਾਰਾ?
ਭਰਾਵਾ, ਸਾਨੂੰ ਤਾਂ ਲੱਗਦਾ ਨਹੀਂ ਸਾਡਾ ਬਚਾਅ ਹੋਊਗਾ। ਅਸੀਂ ਤਾਂ ਸਾਰਾ ਮਹੱਲਾ ਹੀ ਬਾਹਰ ਨਿਕਲ ਕੇ ਬੈਠੇ ਸੀ ਘਰਾਂ ਚੋਂ। ਬਾਰਾਂ ਵਜੇ ਦੀ ਅੱਗ ਸ਼ੁਰੂ ਹੋਈ ਆ। ਇਹ ਸਾ- ਸਾਡੇ ਉੱਥੇ ਨਿਕਲਣੀ ਚਾਹੀਦੀਆਂ ਫੈਕਟਰੀਆਂ। ਅਸੀਂ ਤਾਂ ਘਰਾਂ 'ਚ ਰਹਿ ਨਹੀਂ ਸਕਦੇ ਇੱਥੇ, ਇੰਨੀ ਸਾਡੀ ਬੁਰੀ ਹਾਲਤ ਕੀਤੀ ਇਹਨਾਂ ਨੇ।
ਤੇ ਜਿੱਦਾਂ ਹੁਣ ਅ, ਅੱਗ ਬੁਝ ਚੁੱਕੀ ਆ, ਮਾੜੀ ਮੋਟੀ ਸੁਲਗਦੀ ਪਈ ਆ, ਪਰ ਜਿੱਦਾਂ ਹੁਣ ਅਸੀਂ ਤਸਵੀਰਾਂ ਦੇਖੀਆਂ, ਦਰਾਰਾਂ ਪੈ ਚੁੱਕੀਆਂ ਨੇ, ਕੀ ਲੱਗਦਾ ਇਹ ਮਕਾਨ ਸਹੀ ਹੈ, ਰਹਿਣਯੋਗ ਹੈ ਜਾਂ ਨਹੀਂ ਹੈ?
ਨਹੀਂ ਨਾ, ਕੋਈ ਰਹਿਣ ਯੋਗ ਨਹੀਂ ਇਹ। ਇਹ ਤਾਂ ਕਿਸੇ ਵੇਲੇ ਵੀ ਡਿੱਗ ਸਕਦੇ ਆ, ਇਹ ਤਾਂ ਕਿਸੇ ਵੇਲੇ ਵੀ ਡਿੱਗ ਸਕਦੇ ਆ।
ਤੁਸੀਂ ਮਾਤਾ ਜੀ ਕਿਵੇਂ ਵੇਖਦੇ ਹੋ, ਅਹ ਹੁਣ ਜਿੱਦਾਂ ਤੁਸੀਂ ਇੱਥੇ ਰਹਿੰਦੇ ਹੋ, ਜਿੱਦਾਂ ਇਸ ਵੇਲੇ ਅੱਗ ਲੱਗੀ ਆ, ਅਹ ਦਰਾਰਾਂ ਪੈ ਚੁੱਕੀਆਂ ਨੇ, ਲੱਗਦਾ ਕਿ ਇਹ ਰਹਿਣ ਵਾਲੇ ਮਕਾਨ ਹੈਗੇ ਜਾਂ ਨਹੀਂ?
ਨਹੀਂ ਨਹੀਂ, ਰਹਿਣ ਵਾਲੇ ਨਹੀਂ, ਸਾਡਾ ਮਕਾਨ ਸੁਰੱਖਿਅਤ ਨਹੀਂ ਹੈਗਾ। ਅਤੇ ਮਤਲਬ ਕਿ ਅਸੀਂ ਪਹਿਲਾਂ ਤੋਂ ਵੀ ਤੰਗ ਹੀ ਹਾਂ ਅਤੇ ਹੁਣ ਵੀ ਅਸੀਂ ਬਹੁਤ ਤੰਗ ਹਾਂ। ਸਾਡਾ ਮਕਾਨ ਸਾਰਾ ਹੀ ਖੰਡਰ ਜਿਹਾ ਬਣ ਚੁੱਕਾ ਇੱਕਦਮ ਉੱਤੋਂ ਉੱਪਰੋਂ। ਸਾਰੇ ਤਰੇੜਾਂ ਸਾਰੇ ਪਾ ਫਟ ਗਈਆਂ ਫਟ ਗਈਆਂ ਅਤੇ ਜੇ ਉੱਪਰ ਬਣਾਈਏ ਤਾਂ ਸਾਡੀ ਸਾਡੀ ਬਿਲਡਿੰਗ ਦੀ ਕੋਈ ਬੁਨਿਆਦ ਨਹੀਂ ਹੈਗੀ।
ਅਸੀਂ ਪਲਾਨ ਕਰ ਰਹੇ ਸੀ ਕਿ ਉੱਪਰ ਬਣਾਵਾਂਗੇ ਬਿਲਡਿੰਗ, ਹੁਣ ਉੱਪਰ ਕੀ ਬਣਾਉਣਾ?
ਬਿਲਕੁਲ, ਅੱਗ ਲੱਗਣ ਦੇ ਨਾਲ, ਜਿਵੇਂ ਕਿ ਬੀਜੀ ਹੁਣੀ ਦੱਸਦੇ ਨੇ, ਅੱਗ ਲੱਗਣ ਦੇ ਨਾਲ ਜਿਹੜੀ ਬੁਨਿਆਦ, ਸੀਮੈਂਟ ਦੀ ਇੱਕ ਬੁਨਿਆਦ ਹੁੰਦੀ ਹੈ ਵੀ ਇੰਨੇ ਸਾਲ ਤੱਕ ਇਹ ਮਕਾਨ ਜਾਂ ਇੰਨੇ ਸਾਲ ਤੱਕ ਇਹ ਲੈਂਟਰ ਜਿਹੜਾ ਬਚਿਆ ਰਹੇਗਾ, ਪਰ ਅੱਗ ਲੱਗਣ ਦੇ ਨਾਲ ਜਿਹੜੀ ਹੁਣ ਇਸ ਵੇਲੇ ਸਥਿਤੀ ਹੈ, ਇਸ ਮਕਾਨ ਦੀ ਬੁਨਿਆਦ ਜਿਹੜੀ ਇਸ ਵੇਲੇ ਜ਼ੀਰੋ ਹੈਗੀ ਆ ਔਰ ਕਿਸੇ ਵੇਲੇ ਵੀ, ਜੋ ਮਕਾਨ ਦੇ ਜਿਹੜੇ ਇੱਥੇ ਰਹਿੰਦੇ ਨੇ ਉਹ ਦੱਸ ਰਹੇ ਨੇ, ਕਿਸੇ ਵੇਲੇ ਵੀ ਇਹ ਮਕਾਨ ਢਹਿ ਢੇਰੀ ਹੋ ਸਕਦਾ। ਅ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਪ੍ਰਸ਼ਾਸਨ ਕੋਲੋਂ ਕੀ ਮੰਗ ਹੈਗੀ ਹੈ, ਫੈਕਟਰੀ ਨੂੰ ਲੈ ਕੇ ਕੀ ਡਿਮਾਂਡ?
ਸਾਡੀ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਅਸੀਂ ਸਾਰੇ ਮੁਹੱਲੇ ਵਾਸੀ ਇਕੱਠੇ ਹੋ ਕੇ ਅਤੇ ਅਸੀਂ ਡੀ ਸੀ ਸਾਹਿਬ ਦੇ ਸਾਹਮਣੇ ਪੇਸ਼ ਹੋਵਾਂਗੇ ਅਤੇ ਸਾਨੂੰ ਪ੍ਰਸ਼ਾਸਨ ਪੂਰਾ ਸਾਥ ਦੇਵੇ, ਇਸ ਫੈਕਟਰੀ ਨੂੰ ਇੱਥੋਂ ਬੰਦ ਕਰਾਇਆ ਜਾਵੇ ਅਤੇ ਜਿਹੜੇ ਮਕਾਨਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਬਣਦਾ ਮੁਆਵਜ਼ਾ ਬਣਾ ਦਿੱਤਾ ਜਾਵੇ। ਇਹੀ ਮੰਗ ਹੈ ਜੀ ਸਾਡੀ ਪ੍ਰਸ਼ਾਸਨ।
ਤਾਂ ਬਿਲਕੁਲ ਇਸ ਵੇਲੇ ਤਿਲਕ ਨਗਰ ਦੇ ਵਿੱਚ ਸਾਗਰ ਇੰਟਰਪ੍ਰਾਈਜ਼ਸ ਜਿਹੜੀ ਗੋਦਾਮ ਸੀਗਾ, ਜਿਹੜਾ ਇਸ ਘਰ ਦੇ ਬਿਲਕੁਲ ਪਿੱਛੇ ਲੱਗਦਾ ਸੀਗਾ, ਹੋਰ ਆਸ-ਪਾਸ ਦੇ ਜਿਹੜੇ ਸੱਤ ਅੱਠ ਮਕਾਨ ਆ ਜਿਹਨੇ ਜਿਹੜੇ ਉਸ ਅੱਗ ਦੀ ਚਪੇਟ ਵਿੱਚ ਆਏ ਆ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਡਿਪਟੀ ਕਮਿਸ਼ਨਰ ਜਲੰਧਰ ਕੋਲ ਜਾਵਾਂਗੇ, ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਹੈਗਾ, ਬਣਦਾ ਹੱਕ ਹੈਗਾ ਜਿਹੜਾ, ਉਹ ਉਹਨਾਂ ਨੂੰ ਸਾਗਰ ਇੰਟਰਪ੍ਰਾਈਜ਼ਸ ਕੋਲੋਂ ਦਵਾਇਆ ਜਾਵੇ। ਤੇ ਨਾਲ ਦੀ ਨਾਲ ਇਹ ਵੀ ਮੰਗ ਉਹਨਾਂ ਨੇ ਰੱਖੀ ਹੈ ਕਿ ਇਹ ਜਿਹੜਾ ਸਾਗਰ ਇੰਟਰਪ੍ਰਾਈਜ਼ਸ ਦਾ ਜਿਹੜਾ ਸਕ੍ਰੈਪ ਦਾ ਗੋਦਾਮ ਹੈਗਾ, ਰਿਹਾਇਸ਼ੀ ਇਲਾਕੇ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਵੀਡੀਓ ਜਰਨਲਿਸਟ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।